ਤਰਨਤਾਰਨ ਜ਼ਿਲ੍ਹੇ ਦੇ ਕਸਬਾ ਭਿੱਖੀਵਿੰਡ ਵਿੱਚ ਹੋਈਆਂ ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਪੂਰੀ ਖਿੱਚੋਤਾਣ ਰਹੀ ਅਤੇ ਇਹ ਕਸਬਾ ਭਿੱਖੀਵਿੰਡ ਪੂਰੇ ਪੰਜਾਬ ਵਿੱਚ ਮਸ਼ਹੂਰ ਹੋ ਗਿਆ, ਕਿਉਂਕਿ ਇੱਥੇ ਚੋਣਾਂ ਤੋਂ ਪਹਿਲਾਂ ਕਾਗਜ਼ ਦਾਖਲ ਕਰਾਉਣ ਮੌਕੇ ਕਾਫੀ ਮਾਹੌਲ ਤਣਾਅਪੂਰਨ ਬਣਿਆ ਹੋਇਆ ਸੀ। ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਐਲਏ ਵਲਟੋਹਾ ਵੱਲੋਂ ਕਾਂਗਰਸ ਉੱਪਰ ਵੀ ਦੋਸ਼ ਲਗਾਏ ਗਏ ਸਨ ਕਿ ਕਾਂਗਰਸ ਪਾਰਟੀ ਧੱਕੇਸ਼ਾਹੀ ਕਰ ਰਹੀ ਹੈ। ਸੋ ਇਹੀ ਕਸ਼ਮਕਸ਼ ਦੇ ਵਿੱਚ ਹੋਈਆਂ ਚੋਣ ਦੌਰਾਨ ਕਾਂਗਰਸ ਪਾਰਟੀ ਵੱਲੋਂ 13 ਉਮੀਦਵਾਰ ਚੋਣ ਮੈਦਾਨ ਵਿੱਚ ਉਤਰੇ ਸੀ, ਜਿਨ੍ਹਾਂ ਵਿੱਚੋਂ 11 ਉਮੀਦਵਾਰ ਦੇ ਜਿੱਤਣ ਦਾ ਖੁਲਾਸਾ ਅੱਜ ਕਾਂਗਰਸ ਪਾਰਟੀ ਦੇ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਨੇ ਇੱਕ ਰੋਡ ਸ਼ੋਅ ਦੌਰਾਨ ਕੀਤਾ। ਇਸ ਜਿੱਤ ਦੀ ਖੁਸ਼ੀ ਵਿੱਚ ਕਾਂਗਰਸ ਦੇ ਐਮਐਲਏ ਸੁਖਪਾਲ ਸਿੰਘ ਭੁੱਲਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਐਲਏ ਸਰਦਾਰ ਵਿਰਸਾ ਸਿੰਘ ਵਲਟੋਹਾ ਤੇ ਵੀ ਨਿਸ਼ਾਨਾ ਸਾਧਿਆ ਅਤੇ ਆਪਣੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ।
ਇਹ ਤੁਹਾਡੀ ਜ਼ਿੰਮੇਵਾਰੀ ਆ ਵੀ ਉਹਨਾਂ ਵਾਰਡਾਂ 'ਚ ਆਪਣਾ ਕੋਈ ਵਰਕਰ ਦਾ, ਕਿਸੇ ਦਾ ਕੰਮ ਜਿਹੜਾ ਉਹ ਨਹੀਂ ਜੇ ਰਹਿਣਾ ਚਾਹੀਦਾ। ਔਰ ਉਸ ਤੋਂ ਬਾਅਦ ਮੈਂ ਦੋਵੇਂ ਜੋੜ ਕੇ ਸ਼ੀਸ਼ ਝੁਕਾ ਕੇ ਭਿੱਖੀਵਿੰਡ ਨਗਰ ਦੇ ਵੋਟਰਾਂ ਦਾ ਮੈਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਗੁੰਡਾਗਰਦੀ ਨੂੰ ਦੂਰ ਕੀਤਾ, ਜਿਨ੍ਹਾਂ ਨੇ ਪਿਛਲੇ ਲੰਮੇ ਸਮੇਂ ਤੋਂ ਜੋ ਇੱਕ ਨਗਰ ਦੇ ਵਿੱਚ ਇੱਕ ਗੰਦਾ ਮਾਹੌਲ ਬਣਿਆ ਸੀ, ਉਹਨੂੰ ਖਤਮ ਕਰਨ ਵਾਸਤੇ ਕਾਂਗਰਸ ਪਾਰਟੀ ਦੇ ਲੜ ਲਾ ਕੇ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਦਿੱਤੇ ਉਮੀਦਵਾਰ ਜਿਹੜੇ ਸੀ, ਪੰਜੇ ਤੇ ਮੋਹਰਾਂ ਲਾ ਕੇ ਜਿਤਾ ਕੇ ਜਿਹੜੇ 11 ਦੇ 11 ਭੇਜੇ। ਔਰ ਪਿੱਛੇ ਬੜਾ ਪ੍ਰਚਾਰ ਚੱਲਦਾ ਰਿਹਾ ਵੀ ਇਹ ਹੋ ਗਿਆ, ਉਹ ਹੋ ਗਿਆ, ਫਲਾਣੀ ਵੀਡੀਓ ਆ ਗਈ, ਢਿਮਕੜੀ ਆ ਗਈ, ਪਰ ਨਾ ਤੇ ਮੈਂ ਕੋਈ ਵੀਡੀਓ ਪਾਈ, ਨਾ ਮੈਂ ਕੁਝ ਹੋਰ ਕੀਤਾ। ਮੈਂ ਕਿਹਾ ਇਹ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ। ਰੱਖਿਆ ਤੇ ਆ ਜਿੱਦਣ ਵੋਟਾਂ ਪੈਣੀਆਂ ਉਹ ਮਸ਼ੀਨ ਦੇ ਵਿੱਚ ਰੱਖਿਆ ਵਾ, ਲੋਕਾਂ ਦੇ ਦਿਲਾਂ ਦੇ ਵਿੱਚ ਕਿਹੜਾ ਬਟਨ ਉਹਨੇ ਨੱਪਣਾ ਤੇ ਫਿਰ ਜਵਾਬ ਦਵਾਂਗੇ। ਤੇ ਵਲਟੋਹਾ ਸਾਹਿਬ, ਅੱਜ ਜਵਾਬ ਤੈਨੂੰ ਮਿਲ ਗਿਆ। ਭਿੱਖੀਵਿੰਡ ਦੇ ਲੋਕਾਂ ਨੇ ਤੈਨੂੰ ਜਵਾਬ ਦੇਤਾ। ਭਿੱਖੀਵਿੰਡ ਲੋਕਾਂ ਨੇ ਦੱਸਤਾ ਵੀ ਝੂਠ ਦੇ ਨਾਲ ਕੱਖ ਨਹੀਂ ਬਣਨਾ। ਪਿਛਲੇ 10 ਸਾਲ ਤੂੰ ਝੂਠ ਤੇ ਗੁੰਮਰਾਹ ਦੀ ਰਾਜਨੀਤੀ ਕੀਤੀ ਹੈ। ਤੂੰ ਭਰਾ ਨੂੰ ਭਰਾ ਦਾ ਦੁਸ਼ਮਣ ਬਣਾਇਆ। ਤੂੰ ਹਰ ਘਰ ਨਫ਼ਰਤ ਦੇ ਵਿੱਚ ਬੀਜ ਬੀਜਿਆ ਹਰ ਘਰ ਦੇ ਵਿੱਚ। ਤੂੰ ਅੱਜ ਕੋਈ ਘਰ, ਕੋਈ ਪਿੰਡ ਦੱਸ ਦੇ ਜਿੱਥੇ ਤੂੰ ਝੂਠੇ ਪਰਚੇ ਨਹੀਂ ਕਰਾਏ, ਜਿੱਥੇ ਤੂੰ ਧੱਕਾਸ਼ਾਹੀ ਦੇ ਗੁੰਡਾਗਰਦੀ ਦਾ ਔਰ ਆਪਦੇ ਉਸ ਟਾਈਮ ਦੇ ਪ੍ਰਸ਼ਾਸਨ ਦੇ ਦਬਾਅ ਦੇ ਨਾਲ ਕਾਂਗਰਸੀਆਂ ਦੀਆਂ ਬਾਹਾਂ ਮਰੋੜ ਕੇ ਤੂੰ ਸਰੋਪਾ ਨਹੀਂ ਪਾਉਂਦਾ ਰਿਹਾ, ਮੈਨੂੰ ਦੱਸ ਦੇ ਇੱਕ ਵੀ ਪਿੰਡ। ਔਰ ਮੈਂ ਹੋਰ ਤੁਹਾਨੂੰ ਬੇਨਤੀ ਕਰਦਾ ਵਾਂ, ਇਹ ਤੋਂ ਡਰਨ ਦੀ ਲੋੜ ਨਹੀਂ, ਇਹ ਤੋਂ ਵੱਡਾ ਬੋਂਡੀ ਬੰਦਾ ਕੋਈ ਨਹੀਂ ਜਾਏਗਾ। ਇਹ ਜਿਵੇਂ ਚੱਡਿਆਂ 'ਚ ਪੂਛ ਲੈ ਲੈ ਭੱਜਦਾ ਰਿਹਾ ਵਾ, ਉਹ ਭਿੱਖੀਵਿੰਡ ਦੇ ਕੱਲੇ ਕੱਲੇ ਬੱਚੇ ਨੇ ਵੇਖਿਆ ਵਾ।
ਤਰਨਤਾਰਨ ਤੋਂ ਬਿਊਰੋ ਰਿਪੋਰਟ, SMZ news.